ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇੱਕ ਐਸੀ ਸੱਚਾਈ ਦੀ ਜੋ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਤੂਫਾਨ ਬਣੀ ਹੋਈ ਹੈ। ਰਾਜਵੀਰ ਜਵੰਦੇ ਦੇ ਦੋਸਤ, ਜਿਨ੍ਹਾਂ ਤੇ ਉਂਗਲਾਂ ਚੁੱਕੀਆਂ ਜਾ ਰਹੀਆਂ ਸਨ, ਕਿ ਹੁਣ ਕੈਮਰੇ ਸਾਹਮਣੇ ਆਏ ਨੇ, ਦੱਸ ਦਿੱਤਾ ਉਹ ਸਭ ਕੁਝ ਜੋ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਸੀ। ਕੀ ਸੀ ਉਹ ਰਾਤ ਦਾ ਸੱਚ? ਕਿ ਸੱਚਮੁੱਚ ਦੋਸਤ ਦੋਸਤੀ 'ਚ ਨਾਕਾਮ ਰਹੇ ਜਾਂ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਬੇਵਜ੍ਹਾ ਦੋਸ਼ੀ ਬਣਾ ਦਿੱਤਾ? ਦੋਸਤੋ, ਰਾਜਵੀਰ ਜਵੰਦੇ ਦੀ ਮੌਤ ਨੇ ਸਿਰਫ ਪੰਜਾਬ ਨਹੀਂ, ਸਾਰੇ ਸੰਗੀਤ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਸੀ। ਜਦੋਂ ਇਹ ਖਬਰ ਆਈ ਕਿ ਰਾਜਵੀਰ ਦਾ ਐਕਸੀਡੈਂਟ ਹੋ ਗਿਆ, ਹਰ ਕਿਸੇ ਦੇ ਦਿਲ ਵਿੱਚ ਇੱਕੋ ਸਵਾਲ ਸੀ ਕਿ ਇਹ ਸਿਰਫ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਸਾਜ਼ਿਸ਼ ਛੁਪੀ ਹੋਈ ਹੈ। ਉਸ ਦਿਨ ਰਾਜਵੀਰ ਆਪਣੇ ਛੇ ਤੋਂ ਸੱਤ ਦੋਸਤਾਂ ਨਾਲ ਇੱਕ ਛੋਟੀ ਜਿਹੀ ਰਾਈਡ ਤੇ ਨਿਕਲਿਆ ਸੀ। ਕਹਿੰਦੇ ਨੇ ਹਵਾ ਨਾਲ ਗੱਲਾਂ ਕਰਦਾ ਨੌਜਵਾਨ, ਖੁਸ਼ਮਿਜਾਜ਼ ਤੇ ਚਮਕਦਾਰ ਚਿਹਰਾ, ਕਿਸੇ ਨੂੰ ਕੀ ਪਤਾ ਸੀ ਕਿ ਇਹ ਉਸ ਦੀ ਆਖਰੀ ਸਵਾਰੀ ਹੋਵੇਗੀ। ਹਾਦਸੇ ਤੋਂ ਬਾਅਦ ਜਿਵੇਂ ਹੀ ਖਬਰ ਸੋਸ਼ਲ ਮੀਡੀਆ ਤੇ ਆਈ, ਲੋਕਾਂ ਨੇ ਤੁਰੰਤ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ। ਕਈ ਲੋਕਾਂ ਨੇ ਕਿਹਾ, ਜੇ ਰਾਜਵੀਰ ਦਾ ਐਕਸੀਡੈਂਟ ਹੋਇਆ ਤਾਂ ਦੋਸਤ ਕਿੱਥੇ ਸਨ? ਕੀ ਉਹ ਦੋਸਤ ਇੰਨੇ ਬੇਪਰਵਾਹ ਸੀ ਕਿ ਰਾਜਵੀਰ ਨੂੰ ਛੱਡ ਕੇ ਭੱਜ ਗਏ? ਸੋਸ਼ਲ ਮੀਡੀਆ ਨੇ ਤਾਂ ਬੜੀ ਤੇਜ਼ੀ ਨਾਲ ਇਹ ਗੱਲ ਫੈਲਾ ਦਿੱਤੀ ਕਿ ਦੋਸਤ ਦੋਸ਼ੀ ਨੇ, ਪਰ ਅਸਲ ਸੱਚਾਈ ਕੁਝ ਹੋਰ ਸੀ, ਜਿਹੜੀ ਹੁਣ ਉਹ ਦੋਸਤ ਆਪ ਦੱਸ ਰਹੇ ਨੇ। ਉਹ ਦੋਸਤ ਜਿਹੜੇ ਉਸ ਰਾਤ ਰਾਜਵੀਰ ਨਾਲ ਸਨ, ਹੁਣ ਕੈਮਰੇ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ, ਅਸੀਂ ਭੱਜੇ ਨਹੀਂ ਸੀ, ਅਸੀਂ ਉਹਦੇ ਨਾਲ ਸੀ। ਉਸ ਨੂੰ ਆਪਣੇ ਹੱਥਾਂ ਨਾਲ ਚੁੱਕਿਆ ਸੀ, ਅਸੀਂ ਹਸਪਤਾਲ ਲੈ ਕੇ ਗਏ ਸੀ। ਕਾਦਰ ਥਿੰਦ, ਜੋ ਖੁਦ ਇੱਕ ਕਲਾਕਾਰ ਹੈ, ਉਸਨੇ ਕਿਹਾ, ਲੋਕਾਂ ਨੇ ਸਾਨੂੰ ਦੋਸ਼ੀ ਕਿਹਾ, ਪਰ ਸੱਚ ਇਹ ਹੈ ਕਿ ਜਦੋਂ ਅਸੀਂ ਉਸ ਨੂੰ ਲੈ ਕੇ ਹਸਪਤਾਲ ਪਹੁੰਚੇ, ਉੱਥੇ ਕਿਸੇ ਨੇ ਹੱਥ ਨਹੀਂ ਪਾਇਆ। ਉਸ ਦੀ ਆਵਾਜ਼ ਰੋਂਦਿਆਂ ਕੰਬ ਗਈ। ਅਸੀਂ ਫੋਟੀਜ ਵੀ ਲੈ ਕੇ ਗਏ, ਪਰ ਜਦ ਤੱਕ ਉਹ ਸਾਨੂੰ ਮਿਲਿਆ, ਉਹਦਾ ਸਾਹ ਰੁਕ ਚੁੱਕਾ ਸੀ। ਇਹ ਗੱਲ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋ ਗਈਆਂ। ਸੋਸ਼ਲ ਮੀਡੀਆ ਦੀਆਂ ਗੱਲਾਂ ਤੇ ਤਸਵੀਰਾਂ ਸਿਰਫ ਅਧੂਰੀ ਕਹਾਣੀ ਦੱਸ ਰਹੀਆਂ ਸਨ। ਸੱਚ ਤਾਂ ਇਹ ਸੀ ਕਿ ਉਹ ਦੋਸਤ ਵੀ ਤਬਾਹ ਹੋ ਗਏ ਸਨ। ਰਾਜਵੀਰ ਜਵੰਦਾ ਸਿਰਫ ਇੱਕ ਗਾਇਕ ਨਹੀਂ ਸੀ, ਉਹ ਇੱਕ ਦਿਲਦਾਰ ਇਨਸਾਨ ਸੀ। ਉਸ ਨੇ ਕਦੇ ਕਿਸੇ ਕਲਾਕਾਰ ਦਾ ਮਾੜਾ ਨਹੀਂ ਕੀਤਾ, ਕਦੇ ਕਿਸੇ ਦਾ ਨਾਮ ਲੈ ਕੇ ਪ੍ਰਸਿੱਧੀ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਉਸ ਦੇ ਦੋਸਤ ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ, ਜੱਸ ਬਾਜਵਾ, ਇਹ ਸਭ ਰੋ ਪਏ ਸੀ ਜਦੋਂ ਖਬਰ ਆਈ। ਜੱਸ ਬਾਜਵਾ ਨੇ ਤਾਂ ਰਾਜਵੀਰ ਦੀ ਤਿਆਰ ਕੀਤੀ ਡਰੈਸ ਪਾ ਕੇ ਸਟੇਜ ਤੇ ਪ੍ਰੋਗਰਾਮ ਵੀ ਕੀਤਾ ਤੇ ਜੋ ਵੀ ਪੈਸਾ ਮਿਲਿਆ, ਸਾਰਾ ਉਸ ਦੇ ਪਰਿਵਾਰ ਦੇ ਚਰਨਾਂ ਵਿੱਚ ਰੱਖ ਦਿੱਤਾ। ਇਹੋ ਜਿਹੀ ਦੋਸਤੀ ਅੱਜ ਦੇ ਪਦਾਰਥਵਾਦੀ ਯੁੱਗ ਵਿੱਚ ਵੱਡੀ ਮਿਸਾਲ ਹੈ। ਜਦੋਂ ਲੋਕਾਂ ਨੇ ਦੋਸਤਾਂ ਉੱਤੇ ਉਂਗਲ ਚੁੱਕੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਹਰ ਕਹਾਣੀ ਦਾ ਦੂਜਾ ਪਾਸਾ ਵੀ ਹੁੰਦਾ ਹੈ। ਦੋਸਤਾਂ ਨੇ ਕਿਹਾ, ਸਾਡੇ ਲਈ ਵੀ ਇਹ ਸੌਖਾ ਨਹੀਂ ਸੀ। ਅਸੀਂ ਵੀ ਹਰ ਰੋਜ਼ ਉਹਨਾਂ ਪਲਾਂ ਨੂੰ ਯਾਦ ਕਰਦੇ ਹਾਂ ਜਦ ਉਹ ਹਾਦਸਾ ਹੋਇਆ, ਸਾਨੂੰ ਵੀ ਅੰਧੇਰਾ ਦਿਖਾਈ ਦਿੱਤਾ ਸੀ। ਉਹਨਾਂ ਨੇ ਕਿਹਾ, ਸਾਨੂੰ ਤਾਨੇ ਮਿਹਣੇ ਸੁਣਨੇ ਪਏ, ਸਾਡੇ ਦਿਲ ਵਿੱਚ ਸਿਰਫ ਦੁੱਖ ਸੀ, ਕੋਈ ਦੋਸ਼ ਨਹੀਂ। ਇਹ ਗੱਲ ਸੁਣ ਕੇ ਕਈ ਲੋਕਾਂ ਦੇ ਵਿਚਾਰ ਬਦਲ ਗਏ। ਹੁਣ ਲੋਕ ਕਹਿ ਰਹੇ ਨੇ ਕਿ ਸ਼ਾਇਦ ਅਸੀਂ ਜਲਦੀ ਫੈਸਲਾ ਕਰ ਬੈਠੇ ਸੀ। ਸੋਸ਼ਲ ਮੀਡੀਆ ਇੱਕ ਐਸਾ ਪਲੇਟਫਾਰਮ ਹੈ ਜਿਹੜਾ ਸੱਚ ਨੂੰ ਵੀ ਕਈ ਵਾਰ ਝੂਠ ਵਿੱਚ ਬਦਲ ਦਿੰਦਾ ਹੈ।
ਕਿਸੇ ਨੇ ਇੱਕ ਵੀਡੀਓ ਪਾ ਦਿੱਤੀ, ਕਿਸੇ ਨੇ ਆਪਣੀ ਕਹਾਣੀ ਬਣਾ ਦਿੱਤੀ ਤੇ ਕਿਸੇ ਨੇ ਸਾਰਾ ਪੰਜਾਬ ਉਲਝਾ ਦਿੱਤਾ। ਪਰ ਹੁਣ ਜਦ ਦੋਸਤ ਕੈਮਰੇ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ, ਅਸੀਂ ਕਿਸੇ ਤੋਂ ਡਰੇ ਨਹੀਂ ਸੀ, ਸੱਚ ਬੋਲਣਾ ਸਾਡਾ ਫਰਜ਼ ਹੈ। ਉਹਨਾਂ ਨੇ ਉਹ ਪਲ ਦੱਸੇ ਜਿਹੜੇ ਦਿਲ ਹਿਲਾ ਦਿੰਦੇ ਨੇ, ਜਦੋਂ ਉਹਨਾਂ ਨੇ ਰਾਜਵੀਰ ਨੂੰ ਆਪਣੀਆਂ ਬਾਹਾਂ ਵਿੱਚ ਥੰਮਿਆ ਸੀ ਤੇ ਉਹਨਾਂ ਦੀਆਂ ਅੱਖਾਂ ਸਾਹਮਣੇ ਉਹਦਾ ਸਾਹ ਰੁਕਿਆ ਸੀ। ਦੋਸਤੋ, ਇਹ ਕਹਾਣੀ ਸਿਰਫ ਇੱਕ ਗਾਇਕ ਦੀ ਨਹੀਂ, ਇਹ ਦੋਸਤੀ, ਇਨਸਾਨੀਅਤ ਦੇ ਭਰੋਸੇ ਦੀ ਕਹਾਣੀ ਹੈ। ਰਾਜਵੀਰ ਜਵੰਦਾ ਹੁਣ ਸਾਡੇ ਵਿੱਚ ਨਹੀਂ, ਪਰ ਉਸ ਦੀ ਆਵਾਜ਼, ਉਸ ਦਾ ਸੁਭਾਅ ਤੇ ਉਸ ਦਾ ਪਿਆਰ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗਾ। ਅਸੀਂ ਉਮੀਦ ਕਰਦੇ ਹਾਂ ਕਿ ਰਾਜਵੀਰ ਦੀ ਆਤਮਾ ਨੂੰ ਹੁਣ ਚੈਨ ਮਿਲੇਗਾ, ਜਦ ਉਸ ਦੇ ਦੋਸਤਾਂ ਨੇ ਸੱਚਾਈ ਸਾਹਮਣੇ ਰੱਖ ਦਿੱਤੀ ਹੈ। ਜੇ ਤੁਸੀਂ ਵੀ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਤੇ ਜੁੜੇ ਰਹੋ ਸਾਡੇ ਚੈਨਲ ਨਾਲ, ਕਿਉਂਕਿ ਅਸੀਂ ਦੱਸਦੇ ਹਾਂ ਸੱਚ ਜੋ ਲੁਕਾਇਆ ਗਿਆ ਹੋਵੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।